ਹੋਰ ਬੱਚੇ ਵਧੀਆ ਪੜ੍ਹਦੇ ਨੇ?
ਹਾਂਜੀ।
ਮੈਡਮ ਜੀ, ਸਰਪੰਚ ਸਾਹਿਬ ਆ ਗਏ ਆ।
ਅੱਛਾ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬੈਠੋ। ਚਾਹ ਪਾਣੀ?
ਬਸ ਜੀ।
ਓਏ, ਸਰਪੰਚ ਸਾਹਿਬ ਲਈ ਚਾਹ ਪਾਣੀ ਤਾਂ ਲੈ ਆਓ।
ਪੰਚ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਆਉਣਾ ਹੋਇਆ?
ਜਿਹੜਾ ਅਸੀਂ ਬੱਚਾ ਜੀ ਦਾਖਲ ਕਰਵਾ ਕੇ ਗਏ ਸੀ, ਉਹਨੂੰ ਬੁਲਾਇਓ।
ਅੱਛਾ, ਕਿਹੜਾ ਤੁਸੀਂ ਕਰਵਾਇਆ ਸੀ?
ਹਾਂਜੀ।
ਓਏ ਬੱਚੇ, ਰਮਨ ਤੇ ਵਰਿੰਦਰ ਸਰ ਨੂੰ ਬੁਲਾ ਕੇ ਲਿਆਇਓ।
ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
Mother Teresa was a great woman. She was very noble and kind woman. She was always ready to help the poor, sick and needy people. She went to all the countries to help the needy people. She was very kind at heart.
ਇਹ ਤਾਂ ਬਹੁਤ ਸੋਹਣਾ ਪੜ੍ਹਦਾ ਏ। ਇਹ ਤਾਂ ਬਹੁਤ ਸੋਹਣਾ ਪੜ੍ਹਦਾ ਏ। ਬੱਚਾ, ਤੈਨੂੰ ਸਕੂਲ ਕਿਵੇਂ ਲੱਗਿਆ?
ਬਹੁਤ ਵਧੀਆ। ਤੇ ਮੈਂ ਖੇਡ ਜਿਮਨਾਸਟਿਕ ਵਿੱਚ ਇੱਕ ਵਾਰੀ ਸਟੇਟ ਗਈ ਹਾਂ ਤੇ ਮੇਰੀਆਂ ਦੋ ਭੈਣਾਂ ਨਵੋਦਿਆ ਵਿੱਚ ਵੀ ਗਈਆਂ ਨੇ, ਹੈ ਨਾ? ਤੇ ਫਿਰ ਮੈਨੂੰ ਇਹ ਸਕੂਲ ਬਹੁਤ ਵਧੀਆ ਲੱਗਿਆ।
ਅੱਛਾ, ਹੁਣ ਤੂੰ ਵੀ ਜਾਵੀਂ।
ਠੀਕ ਆ।
ਮੈਡਮ ਜੀ, ਇਹ ਤਾਂ ਬਹੁਤ ਸੋਹਣਾ ਪੜ੍ਹਦਾ ਏ।
ਹਾਂਜੀ।
ਮੇਰੀ ਭੈਣ ਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਿਆ, ਇਸ ਕਰਕੇ ਮੈਂ ਸਾਰੇ
ਸਰਪੰਚ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਮੰਮੀ ਡੈਡੀ ਦਾ ਵੀ ਧੰਨਵਾਦ, ਜਿਨ੍ਹੇ ਮੈਨੂੰ ਇੱਥੇ ਦਾਖਲ ਕਰਵਾਇਆ।
ਮੈਂ ਸਾਰੇ ਮਾਤਾ ਪਿਤਾ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਬੱਚੇ ਸਰਕਾਰੀ ਪ੍ਰਾਇਮਰੀ ਸਕੂਲ ਦੀਵਾਨਾ ਵਿੱਚ ਦਾਖਲ ਕਰਵਾਓ। ਵਰਿੰਦਰ ਸਰ, ਸਰਪੰਚ ਸਰ ਨੂੰ ਸਕੂਲ ਦਿਖਾ ਦਿਓ।
ਆਹ ਦੇਖੋ, ਇੱਥੇ ਖੂਹ ਹੈ ਅਤੇ ਭਾਖੜਾ ਡੈਮ ਹੈ। ਸਾਡੇ ਸਕੂਲ ਵਿੱਚ ਬਹੁਤ ਸਾਰੇ ਰੁੱਖ ਵੀ ਲੱਗੇ ਹੋਏ ਹਨ। ਸਾਡਾ ਸਕੂਲ ਬਹੁਤ ਜ਼ਿਆਦਾ ਸਾਫ਼ ਵੀ ਹੈ। ਇਹ ਦੇਖੋ ਸਾਡਾ ਸਾਇੰਸ ਪਾਰਕ। ਆਹ ਦੇਖੋ, ਇੱਥੇ ਜਵਾਲਾਮੁਖੀ ਵੀ ਹੈ। ਇਹ ਸਾਡਾ ਸਕੂਲ ਦਾ ਗੇਟ ਹੈ। ਇੱਥੇ ਸਾਡੇ ਰੁੱਖ ਲੱਗੇ ਹੋਏ ਹਨ। ਇਹ ਸਾਡਾ ਪੂਰਾ ਸਕੂਲ ਹੈ। ਇਹ ਸ਼ੈੱਡ ਨੀਚੇ ਅਸੀਂ ਖਾਣਾ ਖਾਂਦੇ ਹਾਂ ਅਤੇ ਇੱਥੇ ਕਲਚਰ ਪ੍ਰੋਗਰਾਮ ਵੀ ਹੁੰਦੇ ਹਨ।
ਹਾਂਜੀ ਵੀਰ ਜੀ, ਤੁਸੀਂ ਵੀ ਕੁਛ ਅਪੀਲ ਕਰੋ।
ਮੈਨੂੰ ਮੇਰੀ ਭੈਣ ਦਾ ਰਿਜ਼ਲਟ ਦੇਖ ਕੇ ਬਹੁਤ ਵਧੀਆ ਲੱਗਿਆ। ਇਸ ਕਰਕੇ ਮੈਂ ਮਾਤਾ ਪਿਤਾ ਨੂੰ ਬੇਨਤੀ ਕਰਦਾ ਹਾਂ ਕਿ ਇਸ ਸਕੂਲ ਵਿੱਚ ਦਾਖਲਾ ਜ਼ਰੂਰ ਕਰਵਾਓ।
ਸਰਕਾਰੀ ਪ੍ਰਾਇਮਰੀ ਸਕੂਲ ਦੀਵਾਨਾ ਵਿੱਚ ਵੱਧ ਤੋਂ ਵੱਧ ਬੱਚੇ ਦਾਖਲ ਕਰਵਾਓ। ਧੰਨਵਾਦ।
ਧੰਨਵਾਦ ਸਰਪੰਚ ਸਾਹਿਬ।
ਧੰਨਵਾਦ।